ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਦੋ ਮੱਝਾਂ ਦਿਖਾਉਣੀਆਂ ਘਰੇਲੂ, ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਪਿੰਡ ਰੈਸਰ ਜੀ, ਨਾਮ ਗੁਰਪ੍ਰੀਤ ਜੀ, ਜ਼ਿਲ੍ਹਾ
ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ ਨਾ, ਤੇ ਮੋਬਾਈਲ ਨੰਬਰ ਆਪਣਾ?
9886 48 47।
98786 48 639।
639।
ਜੇ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਇਹ ਦੋਨੇ ਮੱਝਾਂ ਆਪਣੇ ਘਰ ਦੀਆਂ ਹੀ ਆ?
ਹਾਂਜੀ, ਇਹ ਘਰ ਦੀਆਂ ਜੀ।
ਠੀਕ ਹੈ, ਮੰਨ ਲਾ ਸ਼ਾਂਤ ਸੁਭਾਅ ਨਾ, ਜਿੱਥੇ ਮਰਜ਼ੀ ਖੜਾ ਲਓ ਖੜ ਜਾਂਦੀ ਹੈ ਹਨਾ?
ਹਾਂਜੀ, ਜਿੱਥੇ ਮਰਜੀ।
ਠੀਕ ਹੈ, ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਇਹਦੇ?
ਇਹ ਦਿਨ ਦੀ ਲੈ ਜਾਊਗੀ 11 12 ਦਿਨ ਦੀ।
12 ਕੁ ਦਿਨ ਲਗਭਗ ਬਾਕੀ। ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਇਹਦੇ ਸੂਏ 14 ਲੀਟਰ ਸੀ, ਪਹਿਲੇ ਸੂਏ ਨੇ 12 ਲੀਟਰ ਦਿੱਤਾ ਜੀ।
14 ਲੀਟਰ ਦੁੱਧ ਤੇ ਹੁਣ 10-12 ਦਿਨ ਬਾਕੀ ਆ। ਅੰਦਾਜ਼ਾ ਲਾ ਕੇ ਚੱਲੇ ਕਿ 15 ਦੀ ਏੜ ਗੇੜ ਜਿਹੜੀ ਮੱਝ ਹੈਗੀ ਆ ਨਾ?
ਹਾਂਜੀ, 16 17 ਦੋ, ਖੁਰਾਕ ਵੀ ਨਾਰਮਲ ਰੱਖਦੇ ਜੀ।
ਠੀਕ ਹੈ, ਤੇ ਚੋਣ ਵਗੈਰਾ ਧਾਰ ਧੂਰ ਦੀ?
ਧਾਰ ਜਮਾ ਪੋਲੀ ਜੀ।
ਠੀਕ ਹੈ, ਤੇ ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਇਹਦਾ 1.5 ਲੱਖ ਰੁਪਏ ਜੀ।
ਗੁੰਜਾਇਸ਼ ਹੋ ਜੂਗੀ ਮੌਕੇ ਤੇ?
ਬਸ ਸਹੀ ਰੱਖੇ ਕਰ ਦਾਂਗੇ ਥੋੜਾ ਘਣਾ ਜੀ।
ਠੀਕ ਹੈ, ਤੇ ਕ੍ਰਾਸ ਸੀਮਨ ਲੱਗਿਆ ਵਾ, ਸਾਂਤ ਕ੍ਰਾਸ ਆ?
ਹਾਂਜੀ, ਵਧੀਆ ਲੱਗਿਆ ਸੀ ਡਾਕਟਰ ਨੇ।
ਤੋਰ ਦੀ ਬਾਹਰ ਨੂੰ। ਸੋ ਬਰੋ ਸੀਮਨ ਹੀ ਲਵਾਇਆ ਵਾ ਇਹਦੇ। ਅੱਜ 10-12 ਦਿਨ ਬਾਕੀ ਆ। 1.5 ਲੱਖ ਰੁਪਈਆ ਹੈਗੀ ਆ ਕੀਮਤ। ਤੀਜਾ ਸੂਆ ਸੂੰਦੀ ਆ, 14 ਕੁ ਲੀਟਰ ਦੁੱਧ ਇਹਨੇ ਦੂਜੇ ਸੂਏ ਦਿੱਤਾ ਹੈਗਾ। ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬਹੁਤ ਚੰਗਾ ਤੇ ਫੁੱਲ ਸਾਈਜ਼ ਬਾਡੀ ਬਣਤਰ ਰਾਜੀ ਪਲੀ ਪੁਲੀ ਵੀ ਮੱਝ ਬਹੁਤ ਜ਼ਿਆਦਾ ਆ ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ। ਅੱਜ ਇਹਦੇ 12 ਕੁ ਦਿਨ ਬਾਕੀ ਪਏ ਆ। ਚੋਣ ਵਗੈਰਾ ਦੀ ਵੀਰ ਦੱਸਦਾ ਕਿ ਨਰਮ ਸੀਗੀ, ਵਧੀਆ ਸੋਹਣੀ ਚਵਾਈ ਦੀ ਸੀਗੀ ਤੇ 1.5 ਲੱਖ ਰੁਪਈਆ ਕੀਮਤ ਆ। ਥੋੜਾ ਬਹੁਤਾ ਮੌਕੇ ਤੇ ਬਣਦਾ ਮਾਣ ਤਾਣ ਹੋ ਜਾਊਗਾ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸੋਹਣਾ ਤੇ ਪਲੀ ਪੁਲੀ ਵੀ ਫੁੱਲ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਤੇ ਬਾਡੀ ਬਣਤਰ ਵਗੈਰਾ ਵੀ ਚੰਗਾ। ਸੋ ਥਣ ਦਾ ਸਾਈਜ਼ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ ਤੇ ਮੁੱਠੀ ਮੁੱਠੀ ਵਾਲਾ ਥਣ ਜਮਾ। ਤੇ ਅੱਗੇ ਆਪਾਂ ਗੱਲ ਕਰਦੇ ਹਾਂ 2 ਨੰਬਰ ਤੇ ਜਿਹੜੀ ਮੱਝ ਖੜੀ ਆ, ਇਹ ਵੀ ਘਰੇਲੂ ਹੀ ਆਪਣੀ?
ਹਾਂਜੀ।
ਇਹ ਇਸ ਵਾਰ ਕਿਹੜਾ ਸੂਆ ਸੂੰਦੀ ਆ?
ਇਹ ਚੌਥੇ ਸੂਏ ਸੂਈ।
ਇਹ ਸੂੰਦੀ ਆ ਚੌਥਾ ਸੂਆ ਹਨਾ। ਤੇ ਕੈ ਕੁ ਮਹੀਨੇ ਹੋ ਗਏ ਦੁੱਧ ਛੱਡੀ ਨੂੰ ਇਹਨੂੰ?
ਇਹਨੂੰ ਹੋ ਗਏ 2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਦੁੱਧ ਡਰਾਈ ਕਰੀ ਨੂੰ ਹਨਾ। ਤੇ ਵਧੀਆ ਮੰਨ ਲਓ ਕਹਿਣ ਦਾ ਭਾਵ ਲੰਬੇ ਟਾਈਮ ਦੁੱਧ ਦਿੰਦੀ ਆ।
ਹਾਂਜੀ, ਦੁੱਧ ਵਧੀਆ ਕੱਢਦੀ ਹੈ ਜੀ। ਇਹ ਵੀ 13-14 ਲੀਟਰ ਦੁੱਧ ਕੱਢਿਆ ਜੀ।
ਠੀਕ ਹੈ, ਠੀਕ ਹੈ, ਅੰਦਾਜ਼ਾ ਲਾ ਕੇ ਚੱਲੇ ਵੀ ਇਹ ਵੀ 14 ਕਿਲੋ ਦੁੱਧ ਵਾਲੀ ਮੱਝ ਹੈਗੀ ਆ।
ਹਾਂਜੀ।
ਤੇ ਚੋਣ ਵਗੈਰਾ ਨਰਮ।
ਹਾਂਜੀ।
ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹ ਮੁੱਲ 85 ਹੈ।
85,000। ਤੋਰੀ ਬਾਹਰ ਨੂੰ। ਤੇ ਦਿਨ ਸਹੀ ਕੈ ਕੱਢਦੀ ਆ ਹਜੇ?
ਤੇ ਨਹੀਂ ਵੀ 10 ਕੁ ਲੈ ਜੂਗੀ, 10 ਤੋਂ 10 ਕੁ ਕਿਲੋ।
ਸੋ 10 ਕੁ ਦਿਨ ਇਹਦੇ ਬਾਕੀ ਆ। 85,000 ਰੁਪਿਆ ਇਹਦੀ ਮੱਝ ਦੀ ਕੀਮਤ ਹੈਗੀ ਤੇ ਚੌਥਾ ਸੂਆ ਵੀਰ ਦੱਸਦੇ ਪਏ ਕਿ ਹੈਗੀ ਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਬਾਕੀ ਕੱਦ ਬੈੱਡ ਮੈਂ ਇਹਦਾ ਚੰਗਾ ਹੈਗਾ। ਸੋ ਲੇਵਾ ਵਗੈਰਾ ਹਲੇ ਕੱਚੀ ਆ, ਲੈ ਜੂ ਫਿਰ 12-13 ਦਿਨ ਹਨਾ।
ਸੋ 12-13 ਦਿਨ ਦੀ ਕੱਚੀ ਲਗਭਗ ਹੈਗੀ ਹੈ। ਕੀਮਤ ਸਿਰਫ 85,000, ਦੇਣ ਲੈਣ ਜਾਂ ਰੇਟ ਜੇ ਕੋਈ ਬਾਹਲਾ ਮੰਨ ਕੇ ਚੱਲੋ ਤਾਂ ਕਈ ਵਾਰ ਵੀਰ ਕਹਿੰਦੇ ਕਿ ਉਹਦਾ ਡੇਢ ਮੰਗ ਲਿਆ, ਦਾ 85, ਚੀਜ਼ ਚੀਜ਼ ਦਾ ਬਟਾ ਹਨਾ। ਸੋ ਜਿੱਦਾਂ ਦੀ ਚੀਜ਼ ਆ, ਜਿਵੇਂ ਕਹਿੰਦੇ ਹਰ ਇੱਕ ਚੀਜ਼ ਵਿਕੇ ਦੀ ਭਾਅ ਸੱਜਣਾ, ਹਰ ਇੱਕ ਚੀਜ਼ ਆਪਣੇ ਭਾਅ ਨਾਲ ਵਿਕ ਜਾਂਦੀ ਆ। ਇਹਦਾ 1.5 ਲੱਖ ਰੁਪਈਆ, ਝੋਟੀ ਆ ਜਮਾ। ਇਹ ਆ ਗਈ ਮੱਝ ਆਪਣੀ, ਥੋੜਾ ਕੱਦ ਦਰਮਿਆਨਾ ਆ ਗਿਆ ਇਹਦਾ, ਇਹਦੇ ਅਕੋਰਡਿੰਗ ਇਹਦਾ। ਤੇ ਥਣ ਲੇਵਾ ਦੇਖ ਸਕਦੇ ਹੋ, ਮਿਲਕ ਵੇਨ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇਈ ਜਾਂਦੀਆਂ। ਸੋ ਪਿੰਡ ਆ ਗਿਆ ਰਾਇਸਰ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਦੋਨੇ ਮੱਝਾਂ ਦੇ ਵਿੱਚੋਂ ਕੋਈ ਵੀ ਮੱਝ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।